ਆਓ ਮਿੱਤਰੋ ਸੁਣੋ ਬੈਠ ਕੇ, ਆਓ ਮਿੱਤਰੋ ਸੁਣੋ ਬੈਠ ਕੇ, ਅੱਜ ਬਾਤ ਮੈਂ ਪਾਵਾਂ। ਆਓ ਮਿੱਤਰੋ ਸੁਣੋ ਬੈਠ ਕੇ, ਅੱਜ ਬਾਤ ਮੈਂ ਪਾਵਾਂ। ਇੱਕ ਸੂਰਬੀਰ ਸਰਦਾਰ ਸੀ, ਊਧਮ ਸਿੰਘ ਦੀ ਗੱਲ ਸੁਣਾਵਾਂ। ਇੱਕ ਸੂਰਬੀਰ ਸਰਦਾਰ ਸੀ, ਊਧਮ ਸਿੰਘ ਦੀ ਗੱਲ ਸੁਣਾਵਾਂ। ਵਿੱਚ ਜੰਮਿਆ ਸੁਨਾਮ ਸ਼ਹਿਰ ਦੇ, ਵਿੱਚ ਜੰਮਿਆ ਸੁਨਾਮ ਸ਼ਹਿਰ ਦੇ, ਪਲਿਆ ਬਹੁਤ ਸੀ ਲਾਡਾਂ ਚਾਵਾਂ। ਬਚਪਨ ਤੋਂ ਮਨ ਚਾਅ ਸੀ, ਬਚਪਨ ਤੋਂ ਮਨ ਚਾਅ ਸੀ, ਜ਼ਿੰਦਗੀ ਦੇਸ਼ ਕੌਮ ਦੇ ਲੇਖੇ ਲਾਵਾਂ। ਸਾਕਾ ਤੱਕਿਆ ਜਲਿਆਂ ਵਾਲੇ ਬਾਗ ਦਾ, ਸਾਕਾ ਤੱਕਿਆ ਜਲਿਆਂ ਵਾਲੇ ਬਾਗ ਦਾ, ਜਿੱਥੇ ਸੀ ਕੁਰਲਾਂਦੀਆਂ ਦੁਖੀਆਂ ਮਾਵਾਂ। ਬਦਲਾ ਲੈਣਾ ਉਡਵਾਇਰ ਤੋਂ, ਬਦਲਾ ਲੈਣਾ ਉਡਵਾਇਰ ਤੋਂ, ਮਨ 'ਚ ਕਸਮ ਸੀ ਖਾਈ। ਜਵਾਬ ਗੋਲੀ ਦਾ ਗੋਲੀ ਨਾਲ ਦੇਣਾ, ਜਵਾਬ ਗੋਲੀ ਦਾ ਗੋਲੀ ਨਾਲ ਦੇਣਾ, ਫੜ ਪਿਸਤਲ ਵਿੱਚ ਪਿਸਤੌਲ ਆਪਣੇ, ਫੜ ਪਿਸਤਲ ਵਿੱਚ ਕਿਤਾਬ ਦੇ ਪਾਈ। ਦੁਸ਼ਮਣ ਦੁਸ਼ਮਣ ਪਹੁੰਚਿਆ ਜਦੋਂ ਲੰਡਨ ਸੀ, ਦੁਸ਼ਮਣ ਪਹੁੰਚਿਆ ਜਦੋਂ ਲੰਡਨ ਸੀ, ਉਸਨੇ ਵੀ ਖਿੱਚ ਲਈ ਤਿਆਰੀ। ਬਾਜ ਪੈ ਗਿਆ ਪਿੱਛੇ ਸ਼ਿਕਾਰ ਦੇ, ਬਾਜ ਪੈ ਗਿਆ ਪਿੱਛੇ ਸ਼ਿਕਾਰ ਦੇ, ਪਹੁੰਚਿਆ ਲੰਡਨ ਮਾਰ ਉਡਾਰੀ। ਮੀਟਿੰਗ ਚੱਲਦੀ ਅੰਦਰ ਦੇਖ ਕੇ, ਮੀਟਿੰਗ ਚੱਲਦੀ ਅੰਦਰ ਦੇਖ ਕੇ, ਉੱਚੀ ਮਾਰੀ ਫਿਰ ਪੰਜਾਬੀ ਲਲਕਾਰੀ। ਸਮਾਂ ਪਲ ਨਾ ਗਵਾਇਆ ਸੂਰਮੇ, ਸਮਾਂ ਪਲ ਨਾ ਗਵਾਇਆ ਸੂਰਮੇ, ਗੋਲੀ ਬੈਰੀ ਦੀ ਹਿੱਕ ਵਿੱਚ ਮਾਰੀ। ਸਮਾਂ ਪਲ ਨਾ ਗਵਾਇਆ ਸੂਰਮੇ, ਗੋਲੀ ਬੈਰੀ ਦੀ ਹਿੱਕ ਵਿੱਚ ਮਾਰੀ। ਕਹਿੰਦਾ ਫੜ ਲਓ ਲੰਡਨ ਵਾਸੀਓ, ਕਹਿੰਦਾ ਫੜ ਲਓ ਲੰਡਨ ਵਾਸੀਓ, ਪੰਜਾਬ ਧਰਤੀ ਦੀ ਮੈਂ ਭਾਜੀ ਤਾਰੀ। ਮੈਂ ਡਰਦਾ ਨਹੀਂ ਮੌਤ ਤੋਂ, ਮੈਂ ਡਰਦਾ ਨਹੀਂ ਮੌਤ ਤੋਂ, ਨਾ ਕੋਈ ਭੱਜਣ ਦੀ ਮੇਰੀ ਲਾਚਾਰੀ। ਗੋਸਲ ਚਾਹੁੰਦਾ ਸੀ ਬਸ ਦੱਸਣਾ, ਗੋਸਲ ਚਾਹੁੰਦਾ ਸੀ ਬਸ ਦੱਸਣਾ, ਜੰਮਿਆ ਵਿੱਚ ਪੰਜਾਬ ਦੇ ਹੈ ਹਰ ਯੋਧਾ ਬਲਕਾਰੀ। ਜੋ ਜੰਮਿਆ ਵਿੱਚ ਪੰਜਾਬ ਦੇ ਹੈ ਹਰ ਯੋਧਾ ਬਲਕਾਰੀ। ਧੰਨਵਾਦ।
ਵਾਹ ਜੀ ਵਾਹ, ਬਹੁਤ ਸ਼ਹੀਦ ਊਧਮ ਸਿੰਘ ਜੀ।